ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਤੁਹਾਡਾ ਅੱਜ ਦੇ ਵਲੌਗ 'ਚ। ਲੱਗੇ ਆ ਭਾਈ ਸਵੇਰ ਸੁਬਾਹ ਖੇਤਾਂ ਦਾ ਗੇੜਾ ਮਾਰਨ। ਗੋਭੀ ਵੀ ਰੈਡੀ ਅੱਜ ਆਪਣੀ, ਦੇਖਦੇ ਆ ਜੇ ਤਾਂ ਅੱਜ ਇਲੈਕਸ਼ਨ ਵੀ ਹੋ ਰਹੀ ਆ ਤੇ ਜੇ ਆਪਣਾ ਟਾਈਮ ਲੱਗਿਆ ਦੁਪਹਿਰ ਤੇ ਬਾਅਦ ਫਿਰ ਤੋੜेंगे। ਬਾਕੀ ਭਾਈ ਬਿੰਦਰ ਕਿੰਨੀ ਹੋ ਗਈਆਂ ਵਧਾਈਆਂ, ਪੁੱਛਦੇ ਆ ਇਹਨੂੰ ਕਿੱਥੇ ਗਿਆ ਤਾਂ ਕਿਆ ਲਿਆਇਆ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਿੰਦਰ, ਕੱਲ ਫੇਰ ਪਹਿਲਾਂ ਤਾਂ ਦੱਸ ਤੂੰ ਕਿੱਥੇ ਰਿਹਾ ਸਵੇਰ ਤੇ ਲੈ ਕੇ?
ਹਾਂਜੀ, ਕੱਲ ਤਾਂ ਯਾਰ ਸਵੇਰ ਦਾ ਹੀ ਬਸ ਖੱਜਲ ਖੁਆਰੀ ਜੀ ਤੇ।
ਅੱਛਾ, ਕਿੱਥੇ ਗਿਆ ਉਰੇ ਤੇ ਪਹਿਲਾਂ?
ਹਾਂ, ਉਰੇ ਤੇ ਤਾਂ ਅਸੀਂ ਚੰਡੀਗੜ੍ਹ ਗਏ ਤੇ।
ਅੱਛਾ
ਫੋਨ ਲੈਣਾ ਤਾਂ ਆਪਾਂ ਨੇ 17।
ਠੀਕ ਆ, ਲਿਆਂਦਾ?
ਫੋਨ ਤਾਂ ਮਿਲ ਗਿਆ, ਰਾਤ 8 ਵਜੇ ਮਿਲਿਆ।
ਅੱਛਾ,
ਹਾਂ, 512 GB ਚ ਸਿਲਵਰ ਕਲਰ ਨਹੀਂ ਮਿਲਦਾ।
512 GB ਚ ਸਿਲਵਰ ਕਲਰ ਨਹੀਂ ਮਿਲਦਾ।
ਹਾਂਜੀ, ਜਿਹੜੇ ਹਾਂ, ਜਿਹੜੇ ਸੁਣ ਲਾ ਹੁਣ, ਇਹ ਵੀ ਤੈਨੂੰ ਮੈਂ ਦੱਸ ਦਵਾਂ, ਜਿਹੜੇ ਆਈਫੋਨ ਐਪਲ ਕੇਅਰ ਵਾਲੇ ਕਹਿ ਦਿੰਦੇ ਆਪਾਂ ਬਾਈ, ਉਹ ਨਾਲ ਇੰਸ਼ੋਰੈਂਸ ਵੀ ਗਲ ਪਾਉਂਦੇ ਆ ਫੋਨ ਦੀ।
ਠੀਕ ਆ, ਆਪਾਂ ਨੇ ਲੈਣਾ ਸਿਲਵਰ ਤੋਂ। ਹਾਂ। ਅੱਛਾ
ਹਾਂ, ਉਹ ਮੰਨ ਕੇ ਚੱਲ ਜੇ ਆਪਾਂ ਨੂੰ ਉੱਥੋਂ ਮਿਲਦਾ ਤਾਂ ਕੇਅਰ ਚੋਂ ਮਿਲਦਾ ਤਾਂ, ਕੇਅਰ 'ਚ ਇੱਕ ਤਾਂ ਕਹਿ ਲਾ ਵੀ ਰੇਟ ਥੋੜ੍ਹਾ ਜਿਹਾ ਜ਼ਿਆਦਾ ਤਾ, ਫੇਰ ਉਹ ਕਹਿੰਦੇ ਵੀ ਇੰਸ਼ੋਰ ਵੀ ਕਰਾਓ ਫੋਨ ਦੀ।
ਠੀਕ ਆ, ਉਹ ਕਿੰਨੇ ਕੁ ਦੀ ਹੁੰਦੀ ਆ?
ਉਹ 17,000 ਦੀ ਆ।
ਅੱਛਾ, ਆਪਣਾ ਟੁੱਟ ਜਾਵੇ ਫੁੱਟ ਜਾਵੇ ਫਿਰ ਨਵਾਂ।
ਹਾਂ, ਨਵਾਂ।
ਠੀਕ ਆ।
ਆਪਣੇ ਕੋਲ ਤਾਂ ਫੋਨ ਜਾਂਦੇ ਨਹੀਂ ਕਿਤੇ ਟੁੱਟੂ ਫੁੱਟੂ ਕਿਵੇਂ।
ਮੈਨੂੰ ਤਾਂ ਮੇਰੇ ਕੋਲ ਨਾ ਕੱਲ ਕੇਸ ਆਇਆ ਇਹ, ਆਪਣਾ ਰਿਸ਼ਤੇਦਾਰ ਬਾਹਰ ਆ ਯੂਕੇ, ਫਿਰ ਉਹ ਆਹੀ ਕੇਸ ਹੋਣਾ।
ਹੂੰ ਹੂੰ ਹੂੰ
ਉਹ ਕਹਿੰਦਾ ਮੈਂ ਇੱਧਰ ਭੇਜ ਦੇਣੇ ਆ ਹੁਣ, ਕਹਿੰਦਾ ਮੈਨੂੰ ਨਵੇਂ ਮਿਲ ਜਾਣੇ ਆ।
ਹੂੰ ਨਹੀਂ ਨਹੀਂ, ਉਹ ਚੱਕਰ ਉਧਰ ਸਵਾਈਪ ਹੋ ਜਾਂਦੇ ਹੁੰਦੇ ਆ ਫੋਨ।
ਉਹ ਕਿਆ ਕੇਸ ਆ?
ਉਹਨਾਂ ਨੂੰ ਨਾ ਉਧਰ ਕੱਲਾ ਫੋਨ ਨਹੀਂ ਲੈਣਾ ਪੈਂਦਾ, ਉਹਨਾਂ ਨੂੰ ਸਿਮ ਮਿਲਦਾ, ਮਤਲਬ ਸਿਮ ਦੇ ਨਾਲ ਡਾਟਾ ਹੁੰਦਾ, ਉਹਦੇ ਨਾਲ ਉਹ ਫੋਨ ਦਿੰਦੇ ਆ।
ਹਾਂ
ਜਿਵੇਂ ਜਿਵੇਂ ਤੁਸੀਂ ਉਹਦਾ ਬਿੱਲ ਭਰੀ ਜਾਣਾ, ਨਾਲੇ ਫੋਨ ਦੀਆਂ ਕਿਸ਼ਤਾਂ ਕੱਟੀਆਂ ਜਾਣੀਆਂ। ਇੰਸ਼ੋਰ ਹੁੰਦਾ ਉਹ, ਉਹਨਾਂ ਨੇ ਉਹ ਇੱਧਰ ਭੇਜ ਕੇ ਉਹਨੂੰ ਆਪਣੇ ਇੱਧਰ ਨਵੇਂ ਮਿਲ ਜਾਣੇ ਆ।
ਠੀਕ ਆ।
ਫਿਰ ਇਹ ਭਾਈ ਫੋਨ ਲਿਆ ਕੇ ਦਿੱਤਾ ਆਪਾਂ ਨੂੰ ਮੋਰਿੰਡੇ ਵਾਲੇ ਮਿੱਤਰ ਨੇ ਆਪਣੇ ਨੇ, ਸਟਾਰ ਕਮਿਊਨੀਕੇਸ਼ਨ ਵਾਲੇ ਨੇ।
ਅੱਛਾ ਠੀਕ ਆ, ਸਟਾਰ ਵਾਲੇ।
ਹਾਂ, ਸਟਾਰ ਵਾਲੇ ਨੇ।
ਠੀਕ ਆ,
ਯਾਨੀ ਕਿ ਚੰਡੀਗੜ੍ਹ ਅਸੀਂ ਬਾਹਰ ਜਾਣ ਦੀ ਲਾ ਲਈ।
ਫੇਰ ਮਿਲ ਗਿਆ ਆਪਾਂ ਨੂੰ ਉਹੀ ਹੁਣ।
ਹਾਂ, ਲੈ ਆ ਦੇਖ, ਪਵਾ ਦੇ ਦਰਸ਼ਨ, ਸਿਲਵਰ ਕਲਰ ਆ।
ਠੀਕ ਆ ਠੀਕ ਆ।
ਬਾਕੀ ਮੇਨ ਫਾਇਦਾ ਤਾਂ ਇਹ ਆਈਫੋਨ ਆਪਾਂ ਨੂੰ ਲੈਣ ਦਾ, ਹੁਣ ਉਹਦਾ ਸਾਰਾ ਡਾਟਾ ਮੇਰੇ ਕੋਲ ਉੱਕਣੇ 'ਚ ਚੱਲ ਪਿਆ ਕਿ ਨਹੀਂ
ਹਾਂ ਸਹੀ ਗੱਲ ਆ। ਹਾਂ, ਕਿਉਂ ਥੋੜ੍ਹਾ ਜਿਹਾ ਬਲੌਗ ਬਣਾਉਣ 'ਚ ਦਿੱਕਤ ਆਉਂਦੀ ਤੀ ਇਹਦੀ ਮੈਮਰੀ।
ਬਾਈ। ਮੈਮਰੀ ਫੁੱਲ ਤੀ ਮੇਰੇ ਕੋਲ, 2 GB ਵਿਹਲੀ ਤੀ ਉਹਦੇ 'ਚ। 2 GB 'ਚ ਫਿਰ ਆਪਾਂ ਨੂੰ ਇੱਕ ਤਾਂ ਕੁਆਲਿਟੀ ਬਹੁਤ ਥੱਲੇ ਲਿਆਉਣੀ ਪੈਂਦੀ ਸੀ, ਫਿਰ ਬਲੌਗ ਨਹੀਂ ਤਾਂ ਪੂਰਾ ਬਣਦਾ, ਮਤਲਬ ਪ੍ਰੋਪਰ ਚੀਜ਼ਾਂ ਡਿਟੇਲ 'ਚ ਦਿਖਾ ਨਹੀਂ ਦਿੰਦੇ, ਜਿਵੇਂ ਜਿਵੇਂ ਆਪਾਂ ਨੇ ਸਟਾਰਟਿੰਗ 'ਚ ਦਿਖਾਈਆਂ ਨਾ, ਉਵੇਂ ਡਿਟੇਲਿੰਗ 'ਚ ਦਿਖਾ ਨਹੀਂ ਦਿੰਦੇ।
ਹਾਂ ਹਾਂ, ਬਲੌਗ ਬੜਾ ਬਣਦਾ ਹੀ ਨਹੀਂ ਤਾਂ ਜਦ ਇਹਦੀ ਮੈਮਰੀ ਫੁੱਲ ਹੋ ਜਾਂਦੀ ਸੀ।
ਹਾਂ, ਹੁਣ ਆਪਾਂ ਨੇ 512 GB 'ਚ ਲੈ ਲਿਆ।
ਹਾਂ ਤੇ ਆਹ
ਇਹ ਆਪਾਂ ਨੂੰ ਮਿਲ ਗਿਆ ਭਾਈ ਜਾਪਾਨ ਵਾਲਾ।
ਅੱਛਾ।
ਹਾਂ।
ਠੀਕ ਹੈ, ਕਿਆ ਕੀਮਤ ਆ ਹੁਣ ਚੱਲਦੀ ਦੀ? ਬਲੈਕ ਤਾਂ ਨਹੀਂ ਹੁਣ?
ਇਹ ਨਹੀਂ, ਇਹ ਆਪਾਂ ਨੂੰ ਪਿਆ 1,40,500 ਦਾ।
ਠੀਕ ਆ। ਇਹਦਾ ਸਸਤਾ ਮਿਲਿਆ ਸਮਾਂ ਆਪਾਂ ਨੂੰ।
ਇਹ ਦੂਆ ਮਿਲਦਾ ਤਾਂ 155 ਦਾ ਇੰਡੀਅਨ ਆ ਜਿਹੜਾ।
ਅੱਛਾ।
ਫਿਰ ਇੰਡੀਅਨ ਦੀ 3-4 ਦਿਨ ਦੀ ਵੇਟਿੰਗ ਸੀ।
ਅੱਛਾ।
ਉਹ ਚੱਕਰ 'ਚ ਫਿਰ ਇਹਨੇ ਇਹ ਅਰੇਂਜ ਕਰਾਤਾ। ਇਹਦੀ ਗਾਰੰਟੀ ਵਾਰੰਟੀ ਵੀ ਸਾਰਾ ਕੁਝ ਹੈਗਾ।
ਠੀਕ ਆ।
ਠੀਕ ਨਹੀਂ, ਬਸ ਇੰਨਾ ਗਾ ਵੀ ਉਹਦੇ 'ਚ ਸਿਮ ਵਾਲੀ ਟਰੇ ਪੈਂਦੀ ਆ।
ਹਾਂ।
ਇਹ ਵਿਦਆਊਟ ਸਿਮਾਂ ਦੇ ਆ, ਈ ਸਿਮ ਚੱਲਦੇ ਇਹਦੇ 'ਚ।
ਅੱਛਾ।
ਹੂੰ।
ਠੀਕ ਆ, ਜਾਣੀ ਊਂ ਕੋਈ ਸੇਮ ਆ, ਕੋਈ ਚੱਕਰ ਨਹੀਂ ਆ।
ਨਾ ਨਾ, ਉਹ ਤਾਂ ਜਦ ਗਾਰੰਟੀ ਆਨਲਾਈਨ ਚੜ ਗਈ ਕਿ ਨਹੀਂ।
ਹਾਂ। ਠੀਕ ਆ।
ਆਪਾਂ ਲਿਆ।
ਉਹ ਫਿਰ ਵੇਟ ਕਰਨਾ ਪੈਣਾ ਤਾਂ ਹਨਾ 3-4 ਦਿਨ।
ਯਾਰ ਵੇਟ ਉੱਥੇ ਦਾ ਪਤਾ, ਮੈਂ ਤੁਹਾਨੂੰ ਦੱਸਦਾ ਉੱਥੇ ਕਿਆ ਸੀਨ ਹੈ। ਉਹ ਉੱਥੇ ਹਲੇ ਵੀ ਮਤਲਬ ਹੁਣ ਪਹਿਲਾਂ ਹੁੰਦੀ ਸੀ ਜਿਹੜਾ ਉਹ ਸੰਗਤਰੀ ਜਿਹਾ ਰੰਗ ਆ, ਭਗਵਾ ਕਹਿੰਦੇ ਆ ਜਿਹੜੇ ਨੂੰ, ਕੇਸਰੀ, ਉਹਦੇ ਪਰ ਬਲੈਕ ਚੱਲਦੀ ਸੀ।
ਬਹੁਤ ਲਿਆ ਲੋਕਾਂ ਨੇ।
ਹੁਣ ਉਸ ਟਾਈਮ ਚੰਡੀਗੜ੍ਹ 'ਚ ਅੱਜ ਸਿਲਵਰ ਪਰ ਬਲੈਕ ਚੱਲਦੀ ਆ।
ਹੂੰ। ਹੂੰ।
ਸਿਲਵਰ ਰੰਗ ਉਹ ਕਹਿੰਦੇ ਸਾਤੇ ਪੂਰਾ ਹੀ ਨਹੀਂ ਹੋ ਰਿਹਾ। 256 GB 'ਚ ਤਾਂ ਮਤਲਬ ਪਿਆ, 512 GB 'ਚ ਨਹੀਂ ਮਿਲਦਾ।
ਅੱਛਾ।
ਹੂੰ।
ਸਿਮਰਨ ਨਾਲ
ਹਾਂ, ਹੈਲੋ, ਕਿੱਧਰ ਆ? ਕਿੱਥੇ?
ਕਣਕਾਂ ਕੁਣਕਾਂ ਦੇ ਹੋ ਗਏ ਕਲਰ ਐਨ ਸੈੱਟ ਹੁਣ।
ਚੱਲ ਠੀਕ ਆ, ਮੋਟਰ ਬਣਵਾ ਜੀ।
ਤੇ
ਉਹਦਾ ਉਹ ਗਿਆ ਵਾ, ਬੀਬੀ ਦੀ ਵੋਟ ਪਾਉਣ ਗਿਆ ਵਾ।
ਰੇਹ ਰੂਹ ਪਾਉਂਦੇ ਆ ਹੁਣ ਸਮਾਨ ਰਲਾ ਕੇ ਕਣਕਾਂ 'ਚ ਵੀ।
ਜਿਹੜਾ ਆਪਣੇ ਵਾਲਾ 872 ਆ, ਮੈਂ ਜਿੰਨਿਆਂ ਦੇ ਵੀ 872 ਦੇਖਿਆ, ਲਗਭਗ ਸੇਮ ਜਿਹੀ ਕੰਡੀਸ਼ਨ ਹੈ, ਮਤਲਬ ਕੁਛ ਕੁ ਦਾਣੇ ਥੱਲੇ ਦਬੇ ਦਬੇ ਜਿਹੇ ਆ।
ਹਾਂ। ਹਾਂ। ਅੱਛਾ।
ਇਹ ਨਹੀਂ ਮੈਨੂੰ ਸਮਝ ਆਈ ਕਾਹਤੇ ਆ। ਜੱਗੀ ਦੇ ਆ ਇਹ, ਇੱਕ ਦੋ ਬੰਦਿਆਂ ਦੇ ਹੋਰ ਆ 872, ਜਿਹੜਾ ਹੁਣ ਮਤਲਬ ਲੇਟੈਸਟ ਜਿਹਾ, ਪਿਛਲੇ ਸਾਲ ਜਮਾ ਹੀ ਨਵਾਂ ਤਾਂ ਐਤਕੀ ਦੂਆ ਸਾਲ 872 ਦਾ।
ਅੱਛਾ।
ਇਹ ਨਹੀਂ ਮੈਨੂੰ ਸਮਝ ਆਈ। ਚੱਲ ਆਪਣੇ ਕੋਲ ਤਾਂ ਉਹੀ ਆ, 1.5 ਕਿੱਲੇ ਹੀ ਆ ਉਧਰ, ਟਰਾਇਲ ਦੇ ਤੌਰ ਤੇ ਬੀਜਿਆ ਹੋਇਆ ਆਪਾਂ ਨੇ।
ਗਾਹਾਂ ਨੂੰ ਜੇ ਵਧੀਆ ਨਿਕਲਿਆ ਫਿਰ ਆਪਾਂ
ਜੇ ਵਧੀਆ ਨਿਕਲਿਆ ਤਾਂ ਰੱਖ ਲੈਣਾ, ਨਹੀਂ ਫਿਰ ਜਿਹੜੇ ਰਲੇ ਮਿਲੇ ਜੇ ਮੇਰੇ ਕੋਲ ਪਹਿਲਾਂ ਚੱਲਦੇ ਆ, ਉਹ ਸਾਰੇ ਇੱਕ ਨੰਬਰ ਖੜੇ ਆ
ਉਹੀ ਬੀਜੇ। ਸਹੀ ਗੱਲ ਆ।
ਕਿ ਨਹੀਂ?
ਮੈਂ ਇੱਕ ਗੱਲ ਹੋਰ ਦੇਖੀ ਆ ਸੁਪਰ ਸੀਡਰ ਦੀ।
ਹਾਂ
ਸੁਪਰ ਸੀਡਰ ਨੂੰ ਦੀ ਜਿਹੜੀ ਕਣਕ ਮੰਨ ਲਾ ਕੋਈ ਤੱਗੀ ਤੇਰੀ ਸੁੱਕੀ ਆ, ਨਹੀਂ ਜੰਮੀ, ਪਾਣੀ ਲਾ ਦੇ ਭਾਵੇਂ।
ਹਾਂ
ਪਾਣੀ ਆਪਾਂ ਲਗਭਗ ਲਾਉਨੇ ਆ 20 ਦਿਨ ਬਾਅਦ, 22 ਦਿਨ, 25 ਦਿਨ।
ਹਾਂ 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 ਹਾਂ।
ਦੇਖ ਲੈ ਜਦ ਤੱਕ ਉੱਕਣੇ ਦਾਣਾ ਪਿਆ ਰਹਿੰਦਾ, ਉੱਕਣੇ ਜੰਮਿਆ।
ਉਹ ਪਤਾ ਕਾਹਦੇ ਜੰਮਦੀ ਆ ਉਹ? ਆਪਾਂ ਨੇ ਬੀਜ 2.5 ਇੰਚ ਪਰ ਬੰਨਿਆ ਹੋਇਆ ਆਪਣੇ ਸੁਪਰ ਸੀਡਰ ਦਾ।
ਹਾਂ।
ਕਿਸੇ ਹੋਰ ਦੀ ਜੰਮੀ ਹੋਈ ਦੇਖੀ ਨਾ?
ਨਹੀਂ ਨਹੀਂ।
ਸਾਰਿਆਂ ਨੇ ਵਾਹ ਕੇ ਦੁਬਾਰਾ ਬੀਜੀ ਆ।
ਹਾਂ।
ਆਪਣੇ ਦੀ ਕਾਹਤੇ ਜੰਮਦੀ ਆ? ਆਪਣੇ 3 ਕਿੱਲੇ ਦੁਬਾਰਾ ਜੰਮੇ ਆ ਉਹ।
ਹਾਂ।
ਠੀਕ ਨੇ।
ਆਹ ਦੇਖੀ ਆ ਨਾ ਮੈਂ, ਆਹ ਦੇਖਦੇ ਤੱਗੀਆਂ ਕਿੱਕਣ ਕਿੱਕਣ ਜੌਆਂ ਵਾਂਗਾਂ ਨਿਕਲ ਰਹੀਆਂ, ਜਿਹੜੀਆਂ ਉਦਣ ਜੰਮੀਆਂ ਨਹੀਂ ਤੀਆਂ, ਪਾਣੀ ਲੱਗਿਆ ਹੋਇਆ।
ਹਾਂ ਹਾਂ ਹਾਂ, ਜੰਮਿਆ ਹੋਣਾ ਸਾਰੇ ਯਾਰ।
ਬਾਤਾ ਇਹ ਤੇ ਸਾਰਾ ਨਿਕਲਿਆ ਜੀ।
ਹਾਂ, ਇਹ ਤਵੀਆਂ ਵਾਲੇ ਦਾ ਵੀਰੇ ਇਹੀ ਫਾਇਦਾ ਹੈ। ਵੋਟ ਪਾਇਆ ਆ?
ਚੱਲੇ ਆ ਵੋਟ ਪਾਉਣ।
ਅੱਜ ਨਹੀਂ ਨਿਬੜ ਜਾਣਾ ਕੰਮ।
ਹਾਂ ਹਾਂ।
ਕਿਆ ਚਾਹੀਦਾ ਵੋਟ ਪਾਉਣ ਨੂੰ, ਆਧਾਰ ਕਾਰਡ ਕਿ ਵੋਟਰ ਕਾਰਡ?
Voter card. ਆਹ ਦੇਖ,
ਆ ਦੇ ਥੱਲੇ ਦੁਬਾਰਾ ਜੰਮੇ ਹੋਏ ਦਾਣੇ ਦਿਖਾ।
ਆਹ ਦੇਖ, ਇਹ ਹੈ ਨਹੀਂ ਤੇ ਦਾਣੇ ਉਰੇ ਜਮਾ ਹੀ ਨਹੀਂ ਤੇ। ਆਹ ਦਾਣੇ ਆਹ ਦੁਬਾਰਾ ਜੰਮੇ ਹੋਏ ਆ। ਲੈ ਨਿਕਲਦੀ ਹੈ ਕਣਕ।
ਸਾਰੇ ਖੇਤ ਆਪਣੇ ਤਾਂ ਹਰਿਆਈ ਮਾਰਦੇ ਆ, ਭਰੇ ਹੋਏ ਖੇਤ ਆਪਣੇ ਤਾਂ।
ਚਲੋ ਜੀ, ਦਿਖਾਉਂਦੇ ਆ ਹੁਣ ਅੱਗੇ ਜਾ ਕੇ ਮਾਹੌਲ। ਪਾਈਏ ਵੋਟ ਵੀ, ਨਿਬੇੜੀਏ ਕੰਮ ਭੀੜ ਹੋਣ ਤੇ।
ਹਾਂ, ਲੈ ਵੀ ਰਾਜਵੀਰ, ਹੁਣ ਦੱਸ ਸਮਾਚਾਰ ਕਿਆ ਕਹਿੰਦੇ ਦਾ।
ਸਮਾਚਾਰ ਠੀਕ ਠਾਕ ਆ ਬਾਈ।
ਹਾਂ, ਆਹ ਦਿਖਾ ਦਈਏ ਕਣਕ ਹੁਣ ਆਪਣੀ, ਜਿਹੜੀ ਆਪਾਂ ਬਾਉਣ ਨੂੰ ਤਿਆਰ ਤੇ ਸਾਡੀ ਬਾਈ ਜਮਾਂ ਹੀ ਨਹੀਂ ਜੰਮੀ ਆਹ ਕਣਕ।
ਹਾਂ, ਆਹ ਕਣਕ ਜੰਮੀ ਹੋਈ ਜਮਾ ਨਹੀਂ ਜੰਮੀ ਮੇਰੀ ਜਮਾ।
ਇਹ ਅਸੀਂ ਪਹਿਲਾਂ ਵੀ ਇੱਕ ਵਾਰ ਵੀਡੀਓ ਪਾਈ ਸੀ ਇਹਦੀ। ਫੁੱਲ ਸਾਈਡ ਭਰੇ, ਫੁੱਲ ਐਨ।
ਐਨ ਸਾਰੀ ਜੰਮੀ, ਪਾਣੀ ਲਾਇਆ ਹੋਇਆ।
ਇਹਨੂੰ ਪਾਣੀ ਲਾਇਆ ਆਪਾਂ ਲਗਭਗ 20-22 ਦਿਨ ਬਾਅਦ।
ਹੂੰ
3 ਕਿੱਲਿਆਂ ਦਾ ਪਲਾਟ ਆ ਬਾਈ ਇਹ। ਫੁੱਲ ਜੰਮਿਆ ਐਨ ਫੁੱਲ। ਇਹਦੇ ਚ ਪਰਾਲੀ ਦੀ ਬਹੁਤ ਜ਼ਿਆਦਾ ਨਜਾਇਜ਼ ਪਰਾਲੀ ਦੀ।
ਹੂੰ
ਖੇਤ ਥੋੜਾ ਜਿਹਾ ਬੱਤ ਸਿਰ ਜਿੱਤਾ ਗਿੱਲਾ ਨਹੀਂ ਜਾਏਗਾ ਨਾ ਜੰਮਣ ਦਾ ਕਾਰਨ ਉਹ ਕਿਆ ਕਰਿਆ ਪਰਾਲੀ ਨੇ ਨਾ, ਜਦ ਵਿੱਚ ਮਿਲੀ ਮਿੱਟੀ ਦੇ ਗਿੱਲ ਚੂਸ ਲਈ।
ਹੂੰ ਹੂੰ ਦਾਣਾ ਦੇਖ ਲੈ, ਉੱਕਣੇ ਪਿਆ ਰਿਹਾ ਹਨਾ ਮਹਿੰਦਰ, ਪਾਣੀ ਲਾਇਆ ਹੋਇਆ ਉੱਕਣੇ ਜੰਮਿਆ।
ਹਾਂ। ਬਾਕੀ ਦੂਜੀ ਕਣਕ ਵੀ ਆਪਣੇ ਅੰਦਰ ਡਾਰ ਹੋ ਗਈ, ਗੁੱਲੀ ਗੁੱਲੀ ਡੰਡਾ, ਇਹ ਚ ਕੁਛ ਨਹੀਂ ਹੈਗਾ ਬਾਈ, ਸਾਫ਼ ਪਏ ਖੇਤ।
ਆ ਵੀ ਗੰਨਾ ਵਧੀਆ ਖੜਾ ਕਿਹਦਾ ਹਾਂ, ਵਧੀਆ ਨਾ।
ਨਿਸ਼ਾਨ ਦਾ ਇਹ। ਬਾਈ ਇਹ ਅੱਜ ਵੀਡੀਓ ਬਣ ਰਹੀ ਹੈ 17 ਚ। ਦਿਖਾਈਏ ਤੁਹਾਨੂੰ ਹੁਣ ਚੀਜ਼। ਹੁਣ ਲਗਭਗ ਅਸੀਂ ਖੜੇ ਆ 1, 2, 3, ਚੌਥੇ ਪੰਜਵੇਂ ਕਿੱਲੇ ਪਰ ਗੰਨਾ ਉਹ ਜਿਹੜਾ ਸਾਹਮਣੇ ਦੇਦਾ।
ਹਾਂ, ਨਿਸ਼ਾਨ ਦਾ ਗੰਨਾ ਵਧੀਆ।
ਲਓ ਜੀ।
ਇੱਧਰ ਵੀ ਨਿਸ਼ਾਨ ਦਾ ਹੀ ਆ।
ਹਾਂ, ਉਹ ਵੀ ਨਿਸ਼ਾਨ ਦਾ।
ਇਹ ਬੀਜ ਹੋਰ ਲੱਗਦਾ ਇਹ ਤਾਂ।
ਇਹ ਆਰਗੈਨਿਕ ਆ, ਉਹ ਚ ਕੁਝ ਵੀ ਨਹੀਂ ਪਾਇਆ ਲਿਆ ਰਿਆ, ਉਹ ਚ ਸਮਾਨ ਪਾਇਆ ਬਸ, ਇਹ ਚ ਸਮਾਨ ਪਾਇਆ ਹੋਇਆ।
ਅੱਛਾ ਅੱਛਾ, ਠੀਕ। ਇਹਦਾ ਮਿੱਠਾ ਲੋਟ ਬਹੁਤ ਬਣੂਗਾ ਹਨਾ, ਇਹਦਾ ਮਿੱਠਾ।
95 ਯਾਰ, ਮਿੱਠਾ ਮੁੱਠਾ ਨਹੀਂ ਕਹਿ ਸਕਦੇ ਆਪਾਂ। ਜੂਮ ਵਾਲਾ ਨਜ਼ਾਰਾ ਆ ਗਿਆ ਰਾਜਵੀਰ ਆਪਾਂ ਨੂੰ।
ਹਾਂ, ਕੋਈ ਵੀ ਚੀਜ਼ ਦੂਰ ਤੇ ਉਹ ਕਰਨੀ ਆਪਾਂ ਨੇ।
ਚੱਲ ਚੱਲੀਏ, ਦੇਖੀਏ ਸਕੂਲ ਚ ਫਿਰ।
ਚਲਿਏ, ਹਾਂ ਚਲੋ ਸਕੂਲ ਚ ਆਉਣਾ।
ਰਾਜਵੀਰ ਰਲਾ ਲਾ ਸਵਾਰ ਕੇ ਯਾਰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਲਓ ਵੀ ਅੱਜ ਵਿਹਲੇ ਤੇ ਵੋਟਾਂ ਵੋਟਾਂ ਪਾ ਕੇ ਹੋ ਗਏ ਵਿਹਲੇ, ਠੀਕ ਹੈ। ਫਿਰ
ਵੋਟਾਂ ਦੀ ਜਿੱਤ ਪਹਿਲਾਂ ਹੀ ਮਨਾ ਲਈ ਆਪਾਂ ਨੇ।
ਅਸੀਂ ਆਪਣਾ ਲੱਗੇ ਆ ਉਹਦਾ ਕਰਨਾ sandwich ਬਣਾਉਣ, ਨਾਲੇ ਗੋਭੀ ਦੀ ਲੜਾਈ ਚੱਲਦੀ ਆ ਉਧਰ।
ਨਾਲੇ ਬੰਦੇ ਨੂੰ ਖੜਾ ਦਿੰਦੇ ਅੱਜ ਲੇਬਰ ਨੂੰ ਕਿ ਨਹੀਂ?
ਹਾਂ,
ਪੈਕਟ ਆਪਣੇ ਤਿੰਨ ਲਿਆਂਦੇ ਸਾਈਡਾਂ ਦੀ, ਮਸ਼ੀਨ ਆਪਣੇ ਕੋਲ ਹੈਗੀ ਹੈ, ਸਮਾਨ ਸਾਰਾ ਹੀ ਹੈਗਾ।
ਮਸ਼ੀਨ ਦਾ ਸੌਦਾ ਦੀਵਾਲੀ ਨੂੰ ਮਾਰਤਾ ਵੀ ਉਰੇ ਬਣਾਇਆ ਕਰਨੀ।
ਹਾਂ ਬਿਲਕੁਲ। ਹੋਰ ਦੀ ਬਾਈ ਵਧੀਆ ਹੈ ਨਾ?
ਹਾਂਜੀ ਹਾਂਜੀ।
ਕਾਇਮ ਹੈ ਨਾ?
ਹਾਂ,
ਪ੍ਰਦੀਪ ਅੱਜ ਸੁਸਤ ਜਿਹਾ ਯਾਰ।
ਕਰ ਦੇਣਾ ਆਪਾਂ ਨੇ
ਸੋਚ ਨਹੀਂ।
ਟਾਈਮ ਫਾਲੇ ਪਾਏ ਅੱਜ ਕਿੱਧਰ ਆਏ ਆ?
ਮੈਂ ਥੋੜਾ ਜਿਹਾ ਫੂਲ ਕੇ ਆਇਆ ਉਹ ਟਾਲੀਆਂ ਦੇ ਸ਼ੌਰੇ ਵਾਲਾ, ਗੰਨੇ ਵਾਲਾ।
ਗੰਨੇ ਵਾਲੇ ਖੇਤ।
ਸਵੇਰੇ ਨਿਗਾਹ ਮਾਰ ਕੇ ਆਏ ਤੇ ਅਸੀਂ, ਜਿੱਥੇ ਦਰਖਤਾਂ ਦੇ ਥੱਲੇ ਸ਼ੌਰਾ ਨੀ, ਉੱਥੇ ਤਾਂ ਐਂ ਲੱਗਦਾ ਜਿਵੇਂ ਅੱਜ ਪਾਣੀ ਲਾਇਆ।
ਅੱਛਾ ਹਾਂ,
ਹੁਣ ਉੱਥੇ ਆਪਾਂ ਵੱਜ ਗਏ ਫਾਲੇ, ਸ਼ਾਮ ਤੱਕ ਦੇਖੀ ਕੱਲ੍ਹ ਨੂੰ ਆਉਣਾ
ਸ਼ਾਮ ਨੂੰ ਬੀਜ ਹੋਊਗੀ ਨਹੀਂ, ਕੱਲ ਨੂੰ ਸਵੇਰੇ ਬੀਜ ਦਿੰਦੇ ਉੱਤੇ।
ਕੱਲ ਨੂੰ ਸਵੇਰੇ ਬਾਈ
ਕੱਲ੍ਹ ਨੂੰ ਸਵੇਰੇ ਨਹੀਂ,
ਬੀਜ ਦੇਖਦੇ ਯਾਰ ਬੀਜ ਹੈ।
ਗੁਰਦੁਆਰਾ ਸਾਹਿਬ 'ਚ ਪ੍ਰੋਗਰਾਮ ਆ।
ਕੱਲ੍ਹ ਨੂੰ ਸੰਗਰਾਂਦ
ਹਾਂ, ਬੀਜ ਕਿਹੜਾ ਬੀਜੀਏ?
ਬੀਜ 550 ਤਾਂ ਰਹਿਣ ਦੇ, ਜਾਂ ਤਾਂ ਉਹਦੇ ਲਿਆ ਸ਼੍ਰੀ ਰਾਮ ਵਾਲਾ ਜਿਹੜਾ ਕਹਿੰਦਾ।
ਇੱਕ 2851 ਬੀਜ ਹੈ।
ਤੂੜੀ ਨਹੀਂ ਦੇਖਣੀ ਫਿਰ 550 ਲੋਟ ਦਾਣੇ ਦਾ ਪੂਰੇ।
ਤੂੜੀ ਕਾਹਦੀ ਦੇਖਣੀ, ਤੂੜੀ ਦਾ ਤਾਂ ਮੁੱਲ ਹੈ।
ਉਹ ਨਾ 2851 ਬੀਜ ਹੈ ਇੱਕ ਜਿਹੜਾ
ਤੂੜੀ ਕਾਹਨੂੰ ਯਾਰ, 550 ਬੰਦੇ ਨਹੀਂ ਕਰਦੇ, ਇੰਨਾ ਇੰਨਾ ਕੁ ਰਹਿੰਦਾ।
ਕਿਹੜਾ?
2851
ਉਹ ਵੀ ਬੀਜ ਵਧੀਆ, ਬੀਜ ਵਧੀਆ ਯਾਰ।
ਛੇਤੀ ਵੈਰਾਈਟੀ ਨਾਲੇ।
ਜਿਹੜਾ ਸ਼੍ਰੀ ਰਾਮ ਦਾ ਕਹਿੰਦਾ ਤੂੰ ਵੀ ਲਿਆ ਕੇ ਬੀਜ।
2900 ਵੀ ਲੈ ਲਈ ਆ। ਨਾ ਤੁਸੀਂ ਟ੍ਰਾਇਲ ਮੇਰੇ ਪਰੇ ਕਰਨ ਨੂੰ ਫਿਰਦੇ ਆ ਹੈ।
ਲੇਟ ਵੀ ਹੋ ਗਏ, ਜਦ ਤੱਕ ਟਾਈਮ ਹੈਗਾ ਤਾਂ 826 ਦਾ।
ਹਾਂ, 3086 ਕਹਿੰਦਾ ਉਹ,
ਬਿੰਦਰ ਛੰਮੇ ਦੇਖ ਨੂੰ ਹੁੰਦੇ
ਜੇ ਪਹਿਲੇ ਜੀ ਦੇਖ ਲੂੰਗੇ ਚੱਲ।
3086 ਕਹਿੰਦਾ ਮੈਨੂੰ।
ਲੈ ਭਰ ਲਓ।
ਠੀਕ ਆ ਫਿਰ ਉਹ ਵੀ। ਬਾਈ ਆਹ ਚੀਜ਼ ਬਹੁਤ ਵਧੀਆ, ਨਾ ਖਰਾਬ ਕਰਦੀ ਹੈ ਖਾਣ ਪੀਣ ਨੂੰ ਕਿ ਨਹੀਂ?
ਹੂੰ
ਪੀਜੇ ਪੂਜੇ ਨਾਲ ਤਾਂ ਵਧੀਆ ਹੀ ਆ।
ਘਰ ਦੇ ਸਾਹਮਣੇ ਸਾਰਾ ਕੁਝ ਪੈ ਗਿਆ ਸਮਾਨ।
ਓਏ ਉਹ ਨਾ ਕਰੀ। ਠੀਕ ਆ, ਮੈਂ ਕਿਤੇ ਲਫਾਫਾ ਮੂੰਹ ਤਾਂ ਲੱਗਿਆ ਮਾਰਨ।
ਨਹੀਂ ਨਹੀਂ,
ਯਾਰ ਦੋ ਪੈਕਟਾਂ ਨਾਲ ਤਾਂ ਨਹੀਂ ਆਪਣਾ ਸਰਨਾ ਹੈਗਾ।
ਇੱਕ ਹੋਰ ਮੰਗਾਉਣ ਲਈ ਲਿਆ ਹਰਦੀਪ ਲੈਣਾ।
ਗਰਮ ਕਰ ਲੈ ਇਹਨੂੰ ਮਸ਼ੀਨ ਨੂੰ।
ਕਿਹਨੂੰ ਮਸ਼ੀਨ ਨੂੰ ਗਰਮ ਕਰਨਾ ਬਾਈ? ਮੋਟਰ ਪਰ 24 ਘੰਟੇ ਲਾਈਟ ਦਾ ਸਾਨੂੰ ਬਹੁਤ ਨਜ਼ਾਰਾ
ਹੂੰ
ਆ। ਵੀ ਕਿੰਨਾ ਫਰਕ ਆ
ਹੈਗਾ ਯਾਰ ਖਾਲਾ ਫਰਕ।
ਬੋਰਡ ਥੱਲੇ ਤਾਰ ਲਾ।
ਕਣਕ ਬਈ ਆਪਣੀ ਜੰਮਿਆ ਹੀ ਉਹ ਦਿਖਾ ਦੇ ਕਿਹੜੀ ਦੁਬਾਰਾ 30 ਵਾਰ ਬੀਜੀ ਆ।
ਚੱਲ ਉਦੋਂ
ਨਹੀਂ, ਆਹ ਤਾਰ ਅੰਦਰ ਨੂੰ ਕਨੈਕਸ਼ਨ ਦਿੱਤਾ ਹੋਇਆ ਉਹ।
ਦੇਖ ਲਾ ਹਰਦੀਪ ਕਿੰਨਾ ਫਰਕ ਆ। ਉਹ ਦੇਖ ਲਾ ਕਿੰਨੀ ਬਾਅਦ ਚ ਬੀਜੇ ਜਿਹੜੀ ਹੁਣ ਜਿਹੜੀ ਅਗੇਤੀ ਦੀ ਕਣਕ ਤਾਂ ਇਹੋ ਜਿਹੀ ਹੋ ਗਈ, ਕਿੱਡੀ ਕਿੱਡੀ ਕਣਕ ਹੋ ਗਈ, ਦੂਏ ਪਾਣੀ ਨੂੰ ਜਾਣੇ ਹੋਈ ਆ।
ਬਹੁਤ ਠੀਕ ਹੈ। ਆਹ ਤਾਰ ਟੁੱਟੀ ਹੈਗੀ ਹੁਣ।
ਲਾਇਆ ਲਾਇਆ ਨਹੀਂ ਦੂਆ ਪਾਣੀ ਹਲੇ।
ਦੂਆ ਪਾਣੀ ਨਾ ਨਾ ਥੋੜਾ ਜਿਹਾ ਤੈਨੂੰ ਪਤਾ ਡਾਕਰ
ਹੂੰ
ਪਾਣੀ ਨਾ
ਖੇਤ ਆ ਨਾ,
ਮੈਂ ਵੀ ਲਾਉਣਾ ਦੂਆ ਪਾਣੀ। ਮੇਰੀ ਸਲਾਹ ਵੀ ਸਵਾ ਤੇ ਬਾਅਦ ਚ ਹੀ ਲਾਵਾਂ।
ਇੰਨਾ ਦਾ ਟਾਈਮ ਆਰਾਮ ਨਾਲ ਲੰਘਿਆ ਜਾਣਾ, 10 ਦਿਨ ਦਾ ਆਰਾਮ ਨਾਲ ਲੰਘੇ ਜਾਣੇ ਕਿ ਨਹੀਂ?
ਹੂੰ ਹੂੰ ਉਹੀ ਗੱਲ ਆ। ਥੱਲੇ ਅੱਜ ਮੈਂ ਗਿਆ ਤਾਂ ਗਿੱਲਾ ਪਿਆ ਥੱਲੇ ਯਾਰ।
ਹਾਂ, ਕੋਈ ਫਾਇਦਾ ਨਹੀਂ ਆਪਣਾ, 2-4 ਦਿਨ ਰੁਕ ਜਾ।
ਹੂੰ।
ਨਾਲੇ ਪਤਾ ਕੀ ਚੱਕਰ ਆ, ਧੁੱਪ ਬਹੁਤ ਘੱਟ ਆ, ਬੱਦਲਵਾਈ ਹੋ ਜਾਂਦੀ ਆ।
ਉਦੋਂ ਜਿਹੜੀ ਤੂੰ ਮੇਰੇ ਨਾਲ ਕਣਕ ਦੇਖ ਕੇ ਆਇਆ ਤਾਂ ਉਹ ਪਰੇ 3 ਕਿੱਲੇ।
ਕਿਹੜੀ?
ਅੱਜ ਵੀਡੀਓ ਦਿਖਾਈ ਆ ਮੈਂ ਰਾਜੀਵ ਨੇ, ਸਾਰੇ ਐਂ ਖੇਤ ਭਰਿਆ ਖੜਾ ਪੂਰਾ।
ਅੱਛਾ, ਉਧਰ ਠੀਕ ਆ।
ਬਹੁਤ ਫਰਕ ਆ।
ਹਾਂ, ਨਹੀਂ ਸਾਡਾ ਜਾਣੀ ਕਿ ਮੂਡ ਪਹਿਲਾਂ ਇਹ ਹੋਇਆ ਤਾਂ ਵੀ ਉਹਨੂੰ ਵਾਹ ਕੇ ਦੁਬਾਰਾ ਬੀਜ ਦੀ
ਹੂੰ
ਜਿਹੜੀ ਬਈ ਸੁਪਰ ਸੀਡਰ ਵਾਲੀ ਕਣਕ ਆ, ਉਹ ਨਿਕਲ ਆਉਂਦੀ ਹੈ ਬਾਅਦ 'ਚ ਪਾਣੀ ਲੱਗੇ ਤੇ,
ਲੈ ਭਾਈ ਹੋਰ।
ਹੂੰ ਹੂੰ।
ਕਿਉਂਕਿ ਇਹ 'ਚ ਪੋਲ ਹੁੰਦੀ ਹੈ ਥੱਲੇ, ਸਿਆੜ ਹੁੰਦੇ ਆ ਨਾ ਜਿਹੜੇ, ਪੋਲ ਹੈ ਇਹ 'ਚ ਥੱਲੇ, ਕੋਈ ਕਣਕ ਨਹੀਂ ਨਿਕਲਦੀ। ਨਹੀਂ ਹੋਰ ਛਿੱਟੇ ਵਾਲੀ ਘੱਟ ਨਿਕਲਦੀ ਹੈ।
ਉਹ ਰਾਜਵੀਰ ਯਾਰ, ਇਹਨੂੰ ਮੈਨੂੰ ਮੈਂ ਤਾਂ ਉਹਦੇ ਮੋਹ ਮੱਖਣੀ ਜੀ ਵੀ ਲਾਉਂਦੇ ਹੁੰਦੇ ਆ।
ਉਹ ਆਪਾਂ ਲਾਉਣੀ
ਕਾਹਦੇ
ਜਲ ਜਾਂਦੇ ਆ, ਧੂੰਆਂ ਨਿਕਲਦਾ।
ਹੋਈ ਕਰਮ ਭੇਜਾਂ
ਹਾਂ, ਮੇਰਾ ਬੰਦ ਕਰੀ ਜਾਵਾਂ ਗਰਮੀ
ਲਿਆ ਲੈ ਜਾ ਬਸ।
ਦਿਖਾ ਦੇ ਕੀ ਬਣਾ ਲੈ ਬਾਈ, ਕਿੰਨੇ ਮਿੰਟ 'ਚ ਦੇਖੀ ਜਾ ਅੰਦਰ ਸਕਿੰਟ 'ਚ, ਇੱਕ ਸਕਿੰਟ 'ਚ ਤਿਆਰ ਆ।
ਆ ਜਾ ਹਰਦੀਪ ਸਿੰਘ।
ਹੱਥ ਨਾਲ ਲਾ ਲਈ।
ਮੈਨੂੰ ਤਾਂ ਪਤਾ ਵੀ ਇਹ ਚੀਜ਼ਾਂ
ਨਾ, ਮੈਂ ਤਾਂ ਹੀ ਕਹਿਣਾ ਵੀ ਹੱਥ ਨਾਲ ਨਾ ਲਾ ਲਈ।
ਪਰ ਸਾਨੂੰ ਨਾ ਥੋੜਾ ਜਿਹਾ ਚੱਕਰ ਪੈਂਦਾ ਇਹ।
ਤਾਰ ਬਹੁਤ ਛੋਟੀ ਹੈ, ਬਹੁਤ ਹੀ ਜ਼ਿਆਦਾ।
ਮੈਂ ਕਰ ਦਿੰਦਾ ਤਿਆਰ ਜੀ ਤਾਰ ਵੀ, ਕੋਈ ਚੱਕਰ ਨਹੀਂ। ਤਿਆਰ ਆ 2 ਸੈਂਡਵਿਚ।
ਦੋ
ਦੇਖ, ਚੈੱਕ ਕਰ।
ਹੂੰ।
ਠੀਕ ਹੈ, ਇਹਨੂੰ ਹੁਣ ਆਪਾਂ ਲਿਫਾਫੇ 'ਚ ਰੱਖੀ ਜਾਣਾ, ਬਾਅਦ ਚ ਖਾਂਦੇ ਆ। ਟੋੜੂ, ਉਹ ਆ ਜਾਓ ਫੇਰ, ਗਰਮ ਗਰਮ ਖਾ ਲਓ।
ਕੀ ਬਹੁਤ।
ਹੂੰ, ਮੇਰੇ ਕੋਲ ਪਿਆ, ਮੇਰੇ ਕੋਲ ਦੂਆ ਕਟਿੰਗ ਵਾਲਾ ਪਿਆ।
ਉਹ ਦੂਆ ਚਪਟੂ ਜਿਹਾ ਬਣਾਉਂਦਾ ਜਿਹੜਾ।
ਉਹ ਤਿਰਛੇ ਜਿਹੇ ਰੱਖਦਾ ਉਹ।
ਤੈਂ ਕਿਹੜੇ ਕਦੇ ਚਲਾਇਆ ਹੋਣਾ?
ਪਹਿਲੇ ਚਲਾਉਂਦੇ, ਹੁਣ ਤਾਂ ਚਲਾਇਆ ਨਹੀਂ ਹੈਗਾ।
ਮੈਂ ਤਾਂ ਹੀ ਕਹਿੰਦਾ ਤੈਂ ਕਿਹੜੇ ਕਦੇ ਚਲਾਇਆ।
ਹੂੰ।
ਕਿਆ ਚੀਜ਼?
ਕਹਿੰਦਾ ਮੇਰੇ ਕੋਲ ਕਟਿੰਗ ਵਾਲਾ ਪਿਆ, ਮੈਂ ਕਿਹਾ ਤੈਂ ਕਿਹੜੇ ਕਦੇ ਚਲਾਉਣਾ?
ਹੂੰ।
ਉਹ ਪਿਆ ਤਾਂ ਮੇਰੇ ਕੋਲ ਵੀ ਬਥੇਰਾ ਕੁਛ ਆ, ਹੁਣ ਪਤਾ ਹੈ ਇਹ ਚੀਜ਼ਾਂ ਦਾ ਆਪਾਂ ਨੂੰ ਭੇਤ ਹੀ ਨਹੀਂ ਹੈਗਾ ਯਾਰ।
ਇਹ ਕਿਹੜੇ ਘਰਾਂ ਚੱਲਦੇ ਆ ਤੇਰੇ ਸਾਹਮਣੇ ਅਸੀਂ ਤਾਂ ਇਹਦੇ ਗਰੁੱਪ ਕਰਕੇ ਲਿਆ ਸੀ, ਕਿਲੋ ਕਿਲੋ ਲਿਆਂਦਾ
ਹਾਂ,
ਹੂੰ।
ਹੋਇਆ ਸੀ, ਸੌਸਾਂ ਵੀ ਉਦੋਂ ਹੀ ਆ ਉਹ। ਚੰਡੀਗੜ੍ਹ ਦੇ ਕਿਲੋ ਕਿਲੋ ਦੇ ਰੇਟ ਲੈਂਦੇ ਨੇ।
ਕਿਰਪਾ ਹੋਊਗੀ ਸਾਡੇ ਕੋਲ ਕਿਸੇ ਦੀ।
ਹੂੰ।
ਕਿਸੇ ਨੂੰ ਕੁਛ ਆਉਂਦਾ YouTube ਉੱਪਰ ਤੇ ਕਿਸੇ ਨੂੰ ਕੁਛ ਆਉਂਦਾ, ਸਾਨੂੰ ਸੌਸਾਂ ਆਈਆਂ।
ਸਾਨੂੰ ਸੌਸਾਂ ਹੀ ਸਪੈਸ਼ਲ ਖੈੜ ਤੇ।
ਹਾਂ, ਉਹ ਹੈ ਨਹੀਂ ਹੁੰਦਾ ਵਿੱਚ।
ਨਹੀਂ, ਉਹਨੇ ਥੋੜੀ, ਉਹਨੇ ਲਿਆ ਕੇ ਦਿੱਤੀਆਂ, ਆਈਆਂ ਤਾਂ ਗਾਹਾਂ ਦੇ ਆ।
ਉਹ ਬੰਦਾ
ਨਹੀਂ ਆਇਆ, ਉਹ ਆਇਆ ਨਹੀਂ ਐਤਕੀ।
ਉਹ ਤਾਂ ਉਹ ਹੈ, ਉਹ ਨਹੀਂ ਕਹਿੰਦੇ ਹੁੰਦੇ ਜਿਵੇਂ ਰੈਪਿਡੋ ਵਾਲਾ ਹੁੰਦਾ ਵੀ ਉਹਨੇ ਉੱਥੇ ਤੇ ਚੱਕ ਕੇ ਸਾਡੇ ਕੋਲ ਪਹੁੰਚਾਤੀਆਂ।
ਸਪਾਂਸਰ ਕਰਦਾ। ਹਾਂ ਹਾਂ ਹਾਂ।
ਤੇ ਪਰਸੋਂ ਚੌਥੇ ਵੀ ਅਸੀਂ ਬਣਾਏ ਤੇ ਪਰਸੋਂ ਚੌਥੇ ਸਾਡਾ ਬਲੌਗ ਰਹਿ ਗਿਆ ਬਣਨ ਤੇ ਇਹ ਚੀਜ਼ ਪਰ।
ਹੂੰ।
ਹਾਂ।
ਹੂੰ।
ਸਾਡੇ ਤਾਂ ਖਾ ਕੇ ਯਾਦ ਆਇਆ ਬਾਅਦ ਚੋਂ ਵੀ ਅਸੀਂ ਐਡੀ ਕਾਰਵਾਈ ਕਰਤੀ ਹੈ ਨਾ।
ਹੂੰ। ਹੂੰ।
ਲਓ ਵੀ ਪੈਕਿੰਗ ਚੱਲ ਪਈ ਗੋਭੀ ਦੀ। ਹਾਂ ਵੀ ਰਾਜੂ ਸਿੰਘ,
ਹਾਂਜੀ, ਲੱਗੇ ਜੀ ਪੈਕ ਕਰਨ।
ਤੇ ਪਹੁੰਚਾਉਣੀ ਕਿੱਥੇ ਆ ਇਹ?
ਮੋਰਿੰਡਾ।
ਹਜੇ ਤਾਂ ਸਲਾਹ ਸਾਡੀ ਮੋਰਿੰਡੇ ਦੀ ਆ, ਬਾਕੀ ਜਿਹੜੇ
ਮੋਰਿੰਡਾ। ਨਹੀਂ,
ਅਸੀਂ ਰੋਜ਼ ਇਹ ਸਲਾਹ ਤਾਂ ਮੋਰਿੰਡੇ ਦੀ ਕਰਦੇ ਆ ਰੋਜ਼, ਜਾਨੂ ਉਰੀ ਪੀ ਜਾਂਦੀ ਆ।
ਹਾਂ, ਕਸਟਮਰ ਟੱਕਰ ਨਾ ਭਰਾ।
ਹਾਂ।
ਚਲੋ ਹਲੇ ਤਾਂ ਆਪਣੇ ਕੋਲ ਮਾਲ ਬਹੁਤ ਖੜਾ ਹੈ।
ਬੰਦੇ ਦਾ ਮੈਂ ਉਹਨੂੰ ਸਬਜ਼ੀ ਵਾਲਾ ਜੀ 40 ਰੁਪਏ ਵੇਚਦਾ ਜਮਾਂ ਕਾਲੀ ਗੋਭੀ।
ਹੂੰ
ਮੈਂ ਕਿਹਾ ਕੱਲ ਦੀ ਇਹ, ਕਹਿੰਦਾ ਨਾ ਪਰਸੋਂ ਦੀ ਹੈ।
ਲਾ ਇਹਨੂੰ ਰੱਖ ਤੇ ਨਾਲ।
ਹੂੰ ਮੈਂ ਰੱਖ ਦੇਣਾ, ਛੱਡ ਦੇ ਤੂੰ, ਸਾਈਡ ਪਰ ਕਰ ਦੇ ਇਧਰ।
ਐਂ ਹੈਗਾ 20-20 ਕਿਲੋ ਵਜਨ ਆਰਾਮ ਨਾਲ।
ਚੱਲ ਕਿੰਨਾ ਹੀ ਹੋਵੇ, ਆਪਾਂ ਨੂੰ ਉਹਦੇ ਚ ਕੀ ਮਤਲਬ ਆ।
ਹਾਂਜੀ।
ਦੋ ਵਾਰ ਤੇ
ਹਾਂ ਜੀ, ਹਾਂ, ਦੋ ਵਾਰ ਹੋ ਗਈ।
2 1 3 4, ਅੱਜ ਮੈਂ ਨਾ ਲਿਫਾਫੇ 7 8 9 ਹੋਈ 10 ਹੀ ਹੋ ਜਾਣੇ। ਉਧਰ ਵੀ ਪਿਆ ਹਲੇ ਦੋ ਲਿਫਾਫਿਆਂ ਦਾ ਗੇੜ।
ਇੱਧਰ ਵੀ ਲੱਗਿਆ ਭਲਾ ਢੇਰ ਲੱਗਿਆ।
ਹਾਂ ਰਾਜਵੀਰ ਸਿੰਘ, ਇਹ ਬਾਈ ਮਾਲ ਪਿੰਡ 'ਚ ਨਹੀਂ ਇੰਨਾ ਵਿਕਣਾ ਹੈਗਾ। ਹੋ ਜੇ ਹਾਂ
ਵੇਚਦੇ ਨਹੀਂ, ਸਾਡੇ ਕੋਲ ਤਾਂ ਗਾਹਕ ਆਪ ਆ ਜਾਂਦਾ।
ਜੇ ਘਰ ਰੱਖ ਕੇ ਮਾੜੀ ਮੋਟੀ ਪਿੰਡ ਪਰ ਦੀ ਸੇਲ ਕਰਨੀ ਆ ਮੰਡੀ ਵਾਲੇ ਭਾਅ 'ਚ ਤਾਂ ਦੇਖ ਲਾ।
ਇੱਧਰ ਰੱਖ ਦੇ ਲਫਾਫਾ ਪੱਧਰ ਜਗ੍ਹਾ ਲੈ ਮੈਨੂੰ ਫੜਾ।
ਐਂ ਕਰਦੇ ਫਿਰ ਤੂੰ ਨਹੀਂ, ਤੂੰ ਨੂੰ ਇਹਨੂੰ ਭੇਜ ਦੂੰਗਾ, ਉਹ ਬੱਟਾ ਜਿਹਾ ਲੈ ਦੇ, ਪਿੰਡ ਚ ਘੁੰਮ
<laughs>
ਲੈ ਦੇ।
ਚਲ ਦੇਖਦੇ ਹਾਂ ਹੁਣ ਕਿੰਨੇ ਲਫਾਫੇ ਬਣਦੇ ਨੇ।
ਕੰਮ ਨਹੀਂ ਅਸੀਂ ਕੋਈ ਵੀ ਕਰਦੇ, ਅਸੀਂ ਹੋ ਵੀ ਲੈਣਾ ਸਵੇਰੇ ਹੈ।
ਹਾਂ।
ਸਵੇਰੇ ਨਹੀਂ ਆਉਣਾ, ਸਵੇਰੇ ਸੰਗਰਾਂਦ ਆ ਯਾਰ, ਗੁਰੂ ਘਰ ਚ ਪ੍ਰੋਗਰਾਮ ਨਹੀਂ।
ਤੂੰ ਕੱਢੂਗਾ ਨਹੀਂ ਬ੍ਰੈਡ?
ਮੇਤੇ ਲੈ ਲਿਓ ਬ੍ਰੈਡ ਕੱਢੇ ਹੋਏ।
ਬੰਦਿਆਂ ਨੂੰ ਅਜੇ ਬਾਈ ਸੇਵਾਦਾਰਾਂ ਨੂੰ ਕੈੜੇ ਵੀ ਕਰਨਾ। ਇੱਕ ਤਾਂ ਕੈੜਾ ਕਰਕੇ ਭੇਜਤਾ ਹਰਦੀਪ ਵੀ ਸਵੇਰੇ 6 ਵਜੇ ਆ ਜੀ।
ਆ ਮੈਂ ਤੁਹਾਡੀ ਇੰਨੀ ਹੈਲਪ ਕਰ ਸਕਦਾ ਜੇ ਤੁਸੀਂ ਮੇਰੇ ਕੋਲ ਚਾਰਜ ਸੰਭਾਲ ਲਓ, ਗੋਭੀ ਵਾਲੀ ਚਲਾ ਦੂੰ ਮੈਂ ਤਾਂ। ਐ ਨਾ ਜੀ ਵੀਰੇ,
ਹਾਂ,
ਪਕੌੜਿਆਂ ਦਾ ਹਜੇ ਆਪਾਂ ਥੋੜ੍ਹਾ ਜਿਹਾ ਡਰਦੇ ਆਂ ਆਪਾਂ ਹੁਣ ਤਾਂ।
ਉਹ ਕੁਛ ਨਹੀਂ ਹੈ ਡਰਨੇ ਨੂੰ।
ਇੱਕ ਲਫਾਫਾ ਭੈਣ ਚੋਦ ਚੀਰ ਕੇ ਗੋਭੀ ਦੇ ਪਕੌੜੇ ਬਣਾ ਦੋ ਸਵੇਰ ਨੂੰ ਸੰਗਰਾਂਦ ਦਾ। ਅਸੀਂ ਬ੍ਰੈਡ ਕੱਢ ਨੂੰ ਸੋਚਦੇ ਹਾਂ, ਬਾਕੀ ਦੇਖਦੇ ਹਾਂ।
ਹਾਂ ਜੀ, ਹੋ ਗਿਆ ਕੰਮ ਡਨ।
ਡਨ ਹੋ ਗਿਆ ਬਾਈ।
ਹੋ ਗਿਆ ਵੀ।
ਬੰਦੇ ਹੱਥਾਂ ਦਾ ਹੀ ਕੰਮ ਆ, ਬੰਦੇ ਵੀ ਗਈ ਤੇ ਨਾ।
ਬੰਦੇ ਕਈ ਤੇ ਬਾਈ ਲਫਾਵੇ ਹੋ ਗਏ ਸਾਡੇ ਕੋਲ ਚੰਗੇ, ਸਾਰੀ ਲਗਭਗ 30 ਕਿਲੋ ਦੇ ਪਲੱਸ ਹੈ ਲਫਾਵੇ।
ਹਾਂ, 10 ਲਫਾਫੇ ਹੋ ਗਏ।
10 ਲਫਾਫੇ ਹੋ ਗਏ।
ਹਾਂ, ਫਿਰ ਇਹ ਹੁਣੇ ਵੀ ਛੱਡ ਕੇ ਆਉਣੇ ਤੁਸੀਂ?
ਹਾਂ, ਰੋਜ਼ ਕਹਿੰਦੇ ਤਾਂ ਅਸੀਂ ਆਏ ਹਾਂ, ਪਰ ਵਿਕ ਜਾਂਦੀ ਹੈ ਪਿੰਡ ਜਾਂਦੀ ਸਾਰ।
ਜਿਹੜੀ ਅੱਜ ਜ਼ਿਆਦਾ ਹੈ।
ਹਾਂ।
ਅੱਜ ਮੈਨੂੰ ਲੱਗਦਾ ਨਹੀਂ ਕੋਈ ਇੰਨਾ ਸੂਰਮਾ ਲੈਣੇ ਵਾਲਾ। 8 ਦਾ 8 7 6 ਲਿਫਾਫੇ ਦਾ ਉਈਓ ਵਿਕ ਜਾਂਦੇ ਆ ਪਿੰਡੇ।
ਹੂੰ।
ਅੱਜ ਜ਼ਿਆਦਾ ਹੈ। ਬਾਕੀ ਟਰਾਇਲ ਹਾਲ ਤੱਕ ਕਾਮਯਾਬ ਹੀ ਲੱਗਦਾ ਗੋਭੀ ਦਾ।
ਨਹੀਂ ਦੇਖ, ਸੁਣ ਲਾ ਮੇਰੀ ਗੱਲ, ਮੈਂ ਮੋਟਾ ਮੋਟਾ ਜਿਹਾ ਹਿਸਾਬ ਲਾਇਆ ਤਾਂ ਆਪਣਾ ਕਿੰਨਾ 57 5800 ਖਰਚਾ ਆਇਆ ਵਾ।
5700 ਰੁਪਏ
ਉਹ ਲਗਭਗ ਜਿਹੜੇ ਪਹਿਲੇ ਆਪਣੇ ਦੋ ਲੋਟ ਗਏ ਆ ਪੂਰਾ ਹੋ ਗਿਆ, ਠੀਕ ਆ।
ਉਹਨਾਂ 'ਚ ਪੂਰਾ ਹੋ ਲਿਆ।
ਇਹ ਜਿਹੜੀ ਅੱਜ ਆਪਾਂ ਨੇ ਗੱਡੀ ਲੋਡ ਕਰੀ ਆ, ਇਹ ਆਪਣੀ ਪ੍ਰੋਫਿਟ ਵਾਲੀ ਆ, ਠੀਕ ਨੀ?
ਹਾਂ, ਪ੍ਰੋਫਿਟ ਤੇ ਕੰਮ ਚੱਲਿਆ।
ਬਾਕੀ ਸਾਡੇ ਕੋਲ ਬਾਈ ਮਾਲ ਹਲੇ ਸੁੱਖ ਨਾਲ ਬਹੁਤਾ ਖੜਾ,
ਹਾਲ ਤਾਂ ਉੱਕਣੇ ਲੱਗੀ ਜਾਂਦੀ ਆ ਵੀ ਉਨੀ।
ਕਿਰਪਾ ਬਾਬੇ ਨਾਨਕ ਦੀ ਫੁੱਲ ਆ। ਸਾਨੂੰ ਤਾਂ ਲੱਗਦਾ ਵੀ ਗੋਭੀ ਉਨੀ ਉਨੀ ਆ, ਅਸੀਂ ਆਪਣੀ ਜਾਨ 'ਚ ਇਹ ਆਪਾਂ ਨੇ ਇੱਕ ਇੱਕ ਫੁੱਟ ਡੱਕਾ ਲਾਇਆ ਹੋਇਆ ਤਾ। ਪਹਿਲੀ ਵਾਰ ਵਾਲੇ ਅਸੀਂ ਬੰਦੇ ਆ ਵੀ ਗੋਭੀ ਵਾਲੇ, ਕੋਈ ਸਾਡਾ ਐਡਾ ਖਾਸ ਤਜਰਬਾ ਨਹੀਂ, ਉਹਦੇ ਕਰਕੇ ਸਾਡਾ ਪੱਤਾ ਐਡਾ ਵੱਧ ਗਿਆ।
ਰੇਹ ਜਾਣੀ ਸਾਨੂੰ ਕਿਹਾ ਦੋ ਤਿੰਨ ਬੰਦਿਆਂ ਨੇ ਵੀ ਰੇਹ ਵੱਧ ਪੈ ਗਿਆ।
ਰੇਹ ਵੱਧ ਪੈ ਗਿਆ, ਰੇਹ ਨਾ ਗਾਹਾਂ ਨੂੰ।
ਉਰੇ ਵੀ ਰੇਹ ਬਹੁਤ ਆ, ਦੇਸੀ ਰੇਹ ਵੀ ਪਿਆ ਹੋਇਆ।
ਹੂੰ ਹੂੰ।
ਦੇਸੀ ਰੇਹ ਕਰਕੇ ਉਹ ਜ਼ਿਆਦਾ ਮੱਲ ਗਈ ਇਹ।
ਇਹ ਤੁਸੀਂ ਵੀ ਹੁਣ ਛੱਡਣ ਚੱਲੇ, ਕਿਆ ਕਰਨਾ ਹੁਣ?
ਦੂਆ
ਅਸੀਂ ਘਰ ਨੂੰ ਚੱਲੇ ਹਾਲ ਤਾਂ ਫਿਲਹਾਲ।
ਅੱਛਾ।
ਹੁਣ ਪਹਿਲਾਂ ਘਰ ਵਾਲੀ ਜਾਣਾ ਇਹਨੂੰ,
ਹੂੰ
ਫੇਰ ਅਸੀਂ ਟਰੈਕਟਰ
ਫਿਰ ਚਮਕੌਰ ਸਾਹਿਬ ਮੱਥਾ ਵੀ ਟੇਕ ਕੇ ਆਉਣਾ, ਫੇਰ
ਹੂੰ।
ਛੇਤੀ ਵਾਲਾ ਕੰਮ ਕਰਕੇ।
ਨਸ਼ੇੜੀ ਦਲਜੀਤ ਵੀਰ ਕੋਲ ਜਾ ਕੇ ਆਉਣਾ।
ਅੱਛਾ, ਇੱਕ ਨਾ ਬਲੌਗ ਥੋੜਾ ਜਿਹਾ ਰੈਗੂਲਰ ਰੱਖੀਏ, ਵਿਊ ਘਟਣ ਲੱਗ ਗਏ।
ਠੀਕ ਆ।
ਇੱਕ ਬਾਈ ਬੇਨਤੀ ਆ ਵੀ ਸਬਸਕ੍ਰਾਈਬ
ਹਾਂ।
ਹਾਂ, ਜ਼ਰੂਰ ਕਰ ਦਿਓ ਬਾਈ।
ਔਰ ਲਾਈਕ ਜ਼ਰੂਰ ਕਰੋ, ਅੱਗੇ ਸ਼ੇਅਰ ਵੀ ਕਰੋ ਸਾਡਾ ਚੈਨਲ, ਠੀਕ ਹੈ?
ਹੂੰ ਹੂੰ।
ਅਸੀਂ ਮਤਲਬ ਹੋਰ ਕੰਟੈਂਟ ਚੱਕਣ ਜੋਗੇ ਹੋ ਜੂਗੇ।
ਸਾਨੂੰ ਵੀ ਮਾੜਾ ਜਿਹਾ, ਸਾਨੂੰ ਵੀ ਖੁਸ਼ੀ ਹੋਵੇ ਮਾੜੀ ਜਿਹੀ ਕਿ
ਹਾਂ
ਹਾਂ
ਨਹੀਂ।
ਹਾਂ, ਬਿਲਕੁਲ।
ਧੁੱਪ ਕੈੜੀ ਅੱਜ ਨਾ, ਧੁੱਪ ਕੈੜੀ।
ਹਾਂ, ਚਲੋ ਫਿਰ ਚੰਗਾ ਹੀ, ਮਿਲਦੇ ਹਾਂ, ਸਤਿ ਸ਼੍ਰੀ ਅਕਾਲ।
ਠੀਕ।
ਸਤਿ ਸ਼੍ਰੀ ਅਕਾਲ ਜੀ।